ਸਕੂਲ ਬਣੇ ਨੇ ਸਾਰੇ ਚੰਗੀਆਂ ਗੱਲਾਂ ਸਿਖਾਉਣ ਵਾਸਤੇ, ਕਾਲਜ ਬਣੇ ਹੋਏ ਨੇ, ਹੈ ਸਾਰਿਆਂ ਕਿਤਾਬਾਂ ਭਰੀਆਂ ਪਈਆਂ ਨੇ ਚੰਗੀਆਂ ਗੱਲਾਂ ਦੀਆਂ। ਕਿਤੇ ਕੋਈ ਇਹੋ ਜਿਹਾ ਤਾਂ ਨਹੀਂ ਹੈਗਾ ਵੀ ਕਿਤੇ ਕੋਈ ਟ੍ਰੇਨਿੰਗ ਸੈਂਟਰ ਹੋਵੇ ਵੀ ਜਿੱਥੇ ਗੈਂਗਸਟਰ ਬਣਨ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ? ਕੋਈ ਇਹੋ ਜਿਹਾ ਕਿਤੇ ਹੈ? ਦੇਖਿਆ ਕਿਸੇ ਨੇ? ਕਿਤੇ ਨਹੀਂ ਹੈਗਾ। ਕਿਤੇ ਕੋਈ ਇਹੋ ਜਿਹਾ ਸਕੂਲ ਹੈਗਾ ਜਿੱਥੇ ਡਾਕੂ ਬਣਨ ਦੀ ਟ੍ਰੇਨਿੰਗ ਦਿੱਤੀ ਜਾਵੇ? ਕਿਤੇ ਨਹੀਂ ਹੈਗਾ। ਕਿਤੇ ਕੋਈ ਇਹੋ ਜਿਹਾ ਸਕੂਲ ਹੈਗਾ ਜਿੱਥੇ ਗਾਲਾਂ ਸਿਖਾਈਆਂ ਜਾਂਦੀਆਂ ਹੋਣ? ਕਿਤੇ ਨਹੀਂ ਹੈਗਾ, ਹਨਾ? ਜਿੰਨੇ ਸਕੂਲ ਨੇ, ਕਾਲਜ ਨੇ, ਤੁਹਾਡੇ ਕੈਂਪ ਲੱਗ ਰਹੇ ਨੇ, ਇਹ ਸਾਰੇ ਕਾਹਦੇ ਵਾਸਤੇ? ਚੰਗੀਆਂ ਗੱਲਾਂ ਸਿੱਖਣ ਵਾਸਤੇ। ਮਾੜੀਆਂ ਫੇਰ ਵੀ ਕਿੰਨੀਆਂ ਜ਼ਿਆਦਾ ਹੋ ਰਹੀਆਂ ਨੇ ਮਾੜੀਆਂ ਗੱਲਾਂ। ਉਹ ਕਿਉਂ ਹੋ ਰਹੀਆਂ ਨੇ? ਕਿਉਂਕਿ ਚੰਗੀਆਂ ਗੱਲਾਂ ਵੱਲ ਅਸੀਂ ਚੰਗੇ ਥਾਵੇਂ ਥਾਵੇਂ ਆ ਕੇ ਵੀ ਧਿਆਨ ਨਹੀਂ ਦਿੰਦੇ, ਉਹ ਤਾਂ ਹੁੰਦੀਆਂ ਨੇ। ਇਹ ਮਾੜੇ ਲੋਕ ਵੀ ਧਾਰਮਿਕ ਸਥਾਨਾਂ ਤੇ ਜਾਂਦੇ ਨੇ, ਡਾਕੂ, ਚੋਰ, ਗੈਂਗਸਟਰ, ਲੁਟੇਰੇ, ਉਹ ਚੰਗੀ ਥਾਵੇਂ ਧਾਰਮਿਕ ਸਥਾਨਾਂ ਤੇ ਉਹ ਵੀ ਜਾਂਦੇ ਨੇ, ਪਰ ਉਹ ਉੱਥੋਂ ਚੰਗਾ ਸਿੱਖ ਕੇ ਨਹੀਂ ਆਉਂਦੇ। ਜੋ ਉੱਥੇ ਗਿਆਨ ਦਿੱਤਾ ਜਾਂਦਾ ਹੈ, ਦੱਸਿਆ ਜਾਂਦਾ ਹੈ, ਜੋ ਸਿੱਖਿਆ ਦਿੱਤੀ ਜਾਂਦੀ ਹੈ, ਉਹ ਉੱਥੋਂ ਸਿੱਖ ਕੇ ਨਹੀਂ ਆਉਂਦੇ। ਅੱਛਾ, ਹੁਣ ਤੁਸੀਂ ਐਂ ਦੱਸੋ ਵੀ ਉਹ ਬੱਚੇ ਹੱਥ ਖੜੇ ਕਰਿਓ ਜਿਹੜੇ ਬੱਚੇ ਸਵੇਰੇ ਉੱਠ ਕੇ ਆਪਣੇ ਮਾਤਾ ਪਿਤਾ ਨੂੰ ਨਮਸਕਾਰ ਕਰਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਉਂਦੇ ਨੇ, ਸਤਿ ਸ੍ਰੀ ਅਕਾਲ ਬੁਲਾਉਂਦੇ ਨੇ, ਉਹ ਬੱਚੇ ਹੱਥ ਖੜੇ ਕਰੋ। ਕਿੰਨੇ ਬੱਚੇ ਨੇ? ਬਸ ਇੰਨੇ ਬੱਚੇ ਹੀ? ਪੰਦਰਾਂ ਕੁ ਪਰਸੈਂਟ ਹੋ ਬੇਟੇ ਤੁਸੀਂ ਸਿਰਫ। ਸੱਚੋ ਸੱਚ ਖੜੇ ਕਰਿਓ ਹੱਥ। ਠੀਕ ਹੈ, ਵੈਰੀ ਗੁੱਡ, ਬੈਠ ਜਾਓ। ਹੁਣ ਤੁਹਾਡੇ ਵਿੱਚੋਂ ਦੇਖੋ, ਆਪਣਾ ਗੁਰਮਤਿ ਸਿੱਖਿਆ ਕੈਂਪ ਲੱਗ ਰਿਹਾ ਹੈ, ਇਹਦੇ ਵਿੱਚੋਂ ਪੰਦਰਾਂ ਪਰਸੈਂਟ ਬੱਚੇ ਹੀ ਨੇ ਜਿਹੜੇ ਸਵੇਰੇ ਉੱਠ ਕੇ ਉੱਠਣ ਸਾਰ ਸਭ ਤੋਂ ਪਹਿਲਾਂ ਆਪਣੇ ਮਾਤਾ ਪਿਤਾ ਨੂੰ ਸਤਿ ਸ੍ਰੀ ਅਕਾਲ, ਫਤਿਹ ਜਾਂ ਨਮਸਕਾਰ ਕਰਦੇ ਨੇ। ਸਿਰਫ ਪੰਦਰਾਂ ਪਰਸੈਂਟ ਨੇ ਤੁਹਾਡੇ 'ਚ। ਅੱਜ ਤੋਂ ਬਾਅਦ ਇੱਕ ਤਾਂ ਆ ਇਸ ਕੈਂਪ ਦੇ ਵਿੱਚੋਂ ਗੱਲ ਸਿੱਖ ਕੇ ਜਾਣੀ ਹੈ, ਤੁਸੀਂ ਸਾਰੇ ਘਰ ਜਾ ਕੇ ਕੀ ਕਰੋਗੇ? ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਆਪਣੇ ਮਾਤਾ ਪਿਤਾ ਨੂੰ, ਹਾਂ, ਨਮਸਕਾਰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਉੱਠਣ ਸਾਰ ਸਭ ਤੋਂ ਪਹਿਲਾਂ।
ਫਿਰ ਤੁਸੀਂ ਅਗਲੇ ਸਾਲ ਪੰਦਰਾਂ ਪੰਦਰਾਂ ਪਰਸੈਂਟ ਬੱਚਿਆਂ ਦੇ ਹੱਥ ਖੜੇ ਨਹੀਂ ਹੋਣੇ ਚਾਹੀਦੇ। ਉਦੋਂ ਸਾਰੇ ਦੇ ਸਾਰੇ ਸੌ ਦੇ ਸੌ ਬੱਚੇ ਦੇ, ਉਦੋਂ ਸਿਰਫ ਜਿਹੜੇ ਨਵੇਂ ਆਉਣਗੇ ਉਹਨਾਂ ਨੂੰ ਪਤਾ ਨਹੀਂ ਹੋਣਾ ਗੱਲ ਦਾ। ਅੱਜ ਤੋਂ ਬਾਅਦ ਆਹ ਗੱਲ ਸਿੱਖ ਕੇ ਜਾਣੀ ਹੈ। ਸਵੇਰੇ ਉੱਠਣ ਸਾਰ ਇਹੀ ਚੰਗੀਆਂ ਗੱਲਾਂ ਸਿੱਖ, ਤਾਂ ਕਿ ਅਸੀਂ ਜੀਵਨ ਵਿੱਚ, ਜ਼ਿੰਦਗੀ 'ਚ ਕੋਈ ਗਲਤੀ ਨਾ ਕਰ ਲਈਏ। ਇੱਕ ਗਲਤੀ ਬੰਦੇ ਨੂੰ ਸੁਧਾਰਨ ਦੇ ਲਈ ਪਤਾ ਕਿੰਨਾ ਜ਼ੋਰ ਲੱਗ ਜਾਂਦਾ ਹੈ। ਹੁਣ ਤੁਹਾਨੂੰ ਤੁਹਾਡੇ ਟੀਚਰ ਕੁਐਸਚਨ ਪੇਪਰ ਇੰਨਾ ਕੁ ਹੁੰਦਾ ਹੈ ਜਿਹੜਾ ਦਿੰਦੇ ਨੇ, ਪੂਰੇ ਪੇਜ ਦਾ ਵੀ ਨਹੀਂ ਹੁੰਦਾ, ਛੋਟਾ ਜਿਹਾ ਹੁੰਦਾ, ਚਾਰ ਕੁ ਉਂਗਲਾਂ ਦਾ ਕੁਐਸਚਨ ਪੇਪਰ ਹੁੰਦਾ ਨਾ, ਛੋਟਾ ਜਿਹਾ, ਇੱਕੋ ਹੀ ਪੇਜ ਦਾ ਹੁੰਦਾ, ਉਹ ਵੀ ਇੱਕੋ ਪੇਜ ਵੀ ਪੂਰਾ ਨਹੀਂ ਹੁੰਦਾ, ਛੋਟਾ ਜਿਹਾ ਹੁੰਦਾ ਹੈ ਜਿਹੜਾ ਕੁਐਸਚਨ ਪੇਪਰ ਸਾਨੂੰ ਦਿੰਦੇ ਨੇ। ਔਰ ਉਹ ਕੁਐਸਚਨ ਪੇਪਰ ਨੂੰ ਹੱਲ ਕਰਨ ਵਾਸਤੇ ਸਾਨੂੰ ਕਿੰਨੀਆਂ ਦਿੱਤੀਆਂ ਜਾਂਦੀਆਂ ਨੇ? ਅਠਾਰਾਂ ਸੀਟਾਂ। ਅਠਾਰਾਂ, ਸਿਰਫ ਇੰਨਾ ਕੁ ਕੁਐਸਚਨ ਪੇਪਰ ਹੱਲ ਕਰਨ ਦੇ ਲਈ, ਛੋਟਾ ਜਿਹਾ ਅੱਧੇ ਪੇਜ ਦਾ ਕੁਐਸਚਨ ਪੇਪਰ ਹੱਲ ਕਰਨ ਦੇ ਲਈ ਸਾਨੂੰ ਟੀਚਰ ਕਿੰਨੀਆਂ ਦਿੰਦਾ ਹੈ? ਅਠਾਰਾਂ ਸੀਟਾਂ। ਫਿਰ ਉਹਦੇ ਤੇ ਹੱਲ ਹੁੰਦਾ ਹੈ ਉਹ। ਕਈ ਵਾਰ ਉਹ ਤੇ ਵੀ ਨਹੀਂ ਹੁੰਦਾ, ਆਪਾਂ ਟੀਚਰ ਤੋਂ ਹੋਰ ਸੀਟਾਂ ਲੈਂਦੇ ਹਾਂ ਵੀ ਹੋਰ ਦਿਓ ਜੀ ਸੀਟਾਂ, ਆਨਸਰ ਸੀਟ, ਉੱਤਰ ਕਾਪੀਆਂ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ। ਇੱਕ ਛੋਟਾ ਜਿਹਾ ਕੁਐਸਚਨ ਪੇਪਰ ਹੱਲ ਕਰਨ ਦੇ ਲਈ ਸਾਨੂੰ ਅਠਾਰਾਂ, ਵੀਹ, ਪੱਚੀ ਸੀਟਾਂ ਲੱਗ ਜਾਂਦੀਆਂ ਨੇ। ਇਸੇ ਤਰ੍ਹਾਂ ਬੱਚਿਓ, ਜ਼ਿੰਦਗੀ ਦੇ ਵਿੱਚ ਇੱਕ ਛੋਟੀ ਜਿਹੀ ਹੋਈ ਹੋਈ ਗਲਤੀ, ਉਹਨੂੰ ਠੀਕ ਕਰਨ ਲਈ ਕਈ ਵਾਰੀ ਸਾਰੀ ਜ਼ਿੰਦਗੀ ਲੱਗ ਜਾਂਦੀ ਹੈ। ਇਸੇ ਤਰ੍ਹਾਂ ਹੀ ਜਿਵੇਂ ਛੋਟਾ ਜਿਹਾ ਕੁਐਸਚਨ ਪੇਪਰ ਹੱਲ ਕਰਨ ਦੇ ਲਈ ਅਠਾਰਾਂ ਸੀਟਾਂ ਲੱਗਦੀਆਂ ਨੇ, ਇਸੇ ਤਰ੍ਹਾਂ ਬੰਦਾ ਕੋਈ ਗਲਤੀ ਹੋ ਜਾਏ ਜੀਵਨ 'ਚ ਕਰ ਲੇ ਜ਼ਿੰਦਗੀ 'ਚ, ਉਹਨੂੰ ਠੀਕ ਕਰਨ ਦੇ ਲਈ ਆਪਦੇ ਮਾਤਾ ਪਿਤਾ ਕੋਲ ਕੋਈ ਗਲਤੀ ਕਰ ਲੇ, ਆਪਣੇ ਮਾਤਾ ਪਿਤਾ ਦੀਆਂ ਨਜ਼ਰਾਂ 'ਚ ਚੰਗਾ ਬਣਨ ਦੇ ਲਈ ਜਾਂ ਸਮਾਜ ਵਿੱਚ ਚੰਗਾ ਬਣਨ ਦੇ ਲਈ ਉਹਨੂੰ ਸਾਰੀ ਜ਼ਿੰਦਗੀ ਲੱਗ ਜਾਂਦੀ ਹੈ। ਕਈ ਕਈ ਲੋਕ ਗਲਤ ਰਸਤੇ ਤੋਂ ਹਟ ਕੇ ਚੰਗੇ ਰਸਤੇ ਤੇ ਆ ਜਾਂਦੇ ਨੇ। ਚੰਗੇ ਰਸਤੇ ਤੇ ਆਇਆ ਹੋਇਆਂ ਨੂੰ ਫੇਰ ਵੀ ਨਹੀਂ ਲੋਕ ਮੰਨਦੇ, ਸਮਾਜ ਫੇਰ ਵੀ ਸਾਡਾ ਪ੍ਰਵਾਨ ਨਹੀਂ ਕਰਦਾ ਵੀ ਚੰਗੇ ਪਾਸੇ ਆ ਗਏ। ਗਲਤ ਪਾਸਿਓਂ ਚੰਗੇ ਪਾਸੇ ਆ ਗਏ ਜਦੋਂ, ਜਿਵੇਂ ਬਾਬਾ ਬੰਦਾ ਸਿੰਘ ਜੀ ਬਹਾਦਰ ਪਹਿਲਾਂ ਕੀ ਸ਼ਿਕਾਰ ਕਰ ਰਹੇ ਸੀ, ਸ਼ਿਕਾਰੀ ਸੀਗੇ ਬਾਬਾ ਬੰਦਾ ਸਿੰਘ ਬਹਾਦਰ। ਸ਼ਿਕਾਰੀਆਂ ਦਾ ਕੰਮ ਕੀ ਹੁੰਦਾ? ਜੀਵਾਂ ਨੂੰ ਮਾਰਨਾ, ਜਾਨਵਰਾਂ ਨੂੰ ਮਾਰਨਾ ਜੰਗਲਾਂ ਵਿੱਚ। ਪਰ ਉਹਨਾਂ ਦੇ ਗੁਰੂ ਦੀ ਸੰਗਤ ਹੋ ਗਈ, ਚੰਗੇ ਉਹਨਾਂ ਦੇ ਅੰਦਰੋਂ ਚੰਗੇ ਖਿਆਲ, ਚੰਗੇ ਕਰਮ ਜਾਗ ਗਏ, ਉਹ ਸਾਧੂ ਬਣ ਗਏ। ਉਸ ਤੋਂ ਬਾਅਦ ਸਾਧੂ ਬਣਨ ਤੋਂ ਬਾਅਦ ਪੂਰਾ ਗੁਰੂ ਮਿਲ ਗਿਆ। ਪੂਰਾ ਗੁਰੂ ਕੌਣ ਮਿਲਿਆ? ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਬੰਦਾ ਬਹਾਦਰ ਨੂੰ ਪੂਰਾ ਗੁਰੂ ਮਿਲ ਗਿਆ, ਚੰਗੀ ਸਿੱਖਿਆ ਮਿਲ ਗਈ, ਚੰਗੀ ਸੰਗਤ ਮਿਲ ਗਈ, ਉਹ ਬਾਬਾ ਬੰਦਾ ਸਿੰਘ ਬਹਾਦਰ ਬਣ ਗਿਆ। ਜਿਸ ਬਾਬਾ ਬੰਦਾ ਸਿੰਘ ਬਹਾਦਰ ਨੇ ਗੁਰੂ ਜੀ ਦੇ ਪਰਿਵਾਰ, ਛੋਟੇ ਬੱਚੇ, ਵੱਡੇ ਸਾਹਿਬਜ਼ਾਦੇ ਔਰ ਜਿਨ੍ਹਾਂ ਨੇ ਮਨੁੱਖਤਾ ਦੇ ਉੱਪਰ ਜ਼ੁਲਮ ਕੀਤਾ ਜਿਹੜੇ ਰਾਜਿਆਂ ਨੇ, ਉਹਨਾਂ ਦਾ ਬਦਲਾ ਬਾਬਾ ਬੰਦਾ ਸਿੰਘ ਬਹਾਦਰ ਜੀ ਨੰਦੇੜ ਸਾਹਿਬ ਤੋਂ ਚੱਲੇ। ਗੁਰੂ ਸਾਹਿਬ ਨੇ ਅੰਮ੍ਰਿਤ ਛਕਾਇਆ, ਥਾਪੜਾ ਦਿੱਤਾ ਔਰ ਕਿਹਾ, ਜਾ ਬੰਦੇ, ਤੂੰ ਗੁਰੂ ਕਾ ਬੰਦਾ ਹੈ, ਪੰਜਾਬ ਦੇ ਵਿੱਚ ਜਾ, ਜ਼ੁਲਮ ਬਹੁਤ ਹੋ ਰਹੇ ਨੇ, ਉਹ ਜ਼ੁਲਮ ਅਨਿਆਂ ਨੂੰ ਠੱਲ ਪਾ ਜਾ ਕੇ। ਫਿਰ ਬਾਬਾ ਬੰਦਾ ਸਿੰਘ ਬਹਾਦਰ ਜੀ ਆਏ, ਫਿਰ ਉਹਨੇ ਉਹ ਜਲਾਦ ਵੀ ਮਾਰੇ ਜਿਹੜੇ ਜਲਾਦਾਂ ਨੇ ਬੱਚਿਆਂ ਨੂੰ ਨੀਹਾਂ 'ਚ ਚਿਣਿਆ ਸੀ। ਉਹਨੇ ਸਰਹੰਦ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ ਔਰ ਉਹਨੇ ਜਿਹੜੇ ਵੀ ਮਾੜੇ ਕੰਮ ਕਰ ਰਹੇ ਸੀ, ਲੁੱਟਾਂ ਖੋਹਾਂ ਕਰ ਰਹੇ ਸੀ, ਪਰਜਾ ਨੂੰ ਤੰਗ ਕਰ ਰਹੇ ਸੀ ਰਾਜੇ, ਉਹਨੇ ਸਾਰੇ ਸੋਧ ਕੇ ਖਾਲਸਾ ਰਾਜ ਕਾਇਮ ਕਰ ਦਿੱਤਾ ਪੰਜਾਬ ਦੀ ਧਰਤੀ ਤੇ, ਖਾਲਸਾ ਰਾਜ। ਚੰਗੇ ਚੰਗੇ ਬਣਨ ਦੇ ਲਈ ਬੱਚਿਓ, ਚੰਗਾ ਸਿੱਖਣ ਦੇ ਲਈ ਇਸ ਤਰ੍ਹਾਂ ਦੇ ਕੈਂਪ ਆਪਾਂ ਤਾਂ ਲਗਾਉਨੇ ਆ। ਆ ਜਿਨ੍ਹਾਂ ਦੇ ਆਪਾਂ ਜਗ੍ਹਾ ਤੇ ਬੈਠੇ ਆ ਨਾ, ਜਿਹੜੇ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ, ਉਹਨਾਂ ਦੀ ਸਥਾਪਿਤ ਧਰਤੀ, ਪੂਰਾ ਨਾਂ ਕੀ ਹੈ ਇਸ ਜਿਹੜੇ ਆਪਾਂ ਥਾਂ ਤੇ ਬੈਠੇ ਆ, ਇਸ ਸਥਾਨ ਦਾ ਪੂਰਾ ਨਾਂ ਦੱਸੋ, ਕੀ ਨਾਂ ਹੈ ਜਿੱਥੇ ਤੁਸੀਂ ਆਏ ਹੋ ਕੈਂਪ ਲਾਉਣ? ਹਾਂ, ਪੂਰਾ ਨਾਮ ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ। ਆਹ ਬੱਚੇ ਜਿਹੜੇ ਛੋਟੇ ਅੱਗੇ ਬੈਠੇ ਐ, ਛੇ ਸੱਤ ਸਾਲ ਦੇ, ਜਦੋਂ ਐਡੇ ਕੁ ਸੀਗੇ ਸੰਤ ਬਾਬਾ ਅਤਰ ਸਿੰਘ ਜੀ, ਛੇ ਸਾਲ ਦੇ, ਉਹਨਾਂ ਨੇ ਕਥਾ ਵਿੱਚ ਇੱਕ ਸਾਖੀ ਸੁਣੀ।
ਆਪਣੇ ਪਿੰਡ ਸਾਖੀ ਕਿਹੜੀ ਸੁਣੀ ਸੀ? ਕਲਯੁਗ ਦੀ ਗੁਰੂ ਨਾਨਕ ਪਾਤਸ਼ਾਹ ਜੀ ਨਾਲ ਗੱਲਬਾਤ ਹੋਈ। ਆਪਣੇ ਨੇੜੇ ਗੁਰਦੁਆਰਾ ਸਾਹਿਬ ਹੈ, ਸੰਗਰੂਰ ਦੇ ਲਾਗੇ ਗੁਰਦੁਆਰਾ ਨਾਨਕਿਆਣਾ ਸਾਹਿਬ, ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਲਯੁਗ ਨਾਲ ਗੱਲਬਾਤ ਹੋਈ, ਉਧਾਰ ਕੀਤਾ ਉਹਦਾ। ਇਹ ਸਾਖੀ ਚੱਲ ਰਹੀ ਸੀ ਔਰ ਸਾਖੀ ਸੁਣਾਉਣ ਵਾਲੇ ਬਾਬਾ ਜੀ ਇਹ ਦੱਸ ਰਹੇ ਨੇ ਕਿ ਭਾਈ ਉਹ ਇੱਥੋਂ ਸਥਾਨ ਬੜਾ ਨੇੜੇ ਹੈ। ਉਦੋਂ ਸੰਤ ਅਤਰ ਸਿੰਘ ਜੀ ਪੰਜ ਛੇ ਸਾਲ ਦੇ ਸਨ ਜਦੋਂ ਸੁਣ ਰਹੇ ਸੀ ਆ ਸਾਖੀ। ਤੁਸੀਂ ਬੱਚਿਓ ਸੱਚ ਜਾਣਿਓ, ਸੰਤ ਬਾਬਾ ਅਤਰ ਸਿੰਘ ਜੀ ਚੀਮਿਆਂ ਤੋਂ ਨਾਨਕਿਆਣਾ ਸਾਹਿਬ ਦੇਖੋ ਕਿੰਨੀ ਦੂਰ ਹੈ, ਇੰਨੀ ਛੋਟੀ ਜਿਹੀ ਅਵਸਥਾ 'ਚ ਉੱਥੋਂ ਇਕੱਲੇ ਇੱਥੇ ਪਹੁੰਚ ਗਏ ਸੀ ਵੀ ਮੈਂ ਦੇਖ ਕੇ ਆਉਣੀ ਹੈ ਉਹ ਜਗ੍ਹਾ ਜਿੱਥੇ ਗੁਰੂ ਨਾਨਕ ਦੇਵ ਜੀ ਆ ਰਹੇ ਨੇ। ਗੁਰੂ ਦਾ ਸ਼ਬਦ, ਕੋਈ ਗੁਰੂ ਦੀ ਗੱਲ, ਗੁਰੂ ਦੀ ਸਾਖੀ ਸਾਨੂੰ ਬੱਚਿਓ ਇਸ ਕਰਕੇ ਸੁਣਾਈ ਜਾਂਦੀ ਹੈ, ਸਾਡੇ ਅੰਦਰ ਕਦੋਂ ਚਾਨਣ ਹੋ ਜਾਏ, ਜਗਿਆਸਾ ਹੋ ਜਾਏ ਚੰਗਾ ਸਿੱਖਣ ਦੀ, ਚੰਗਾ ਦੇਖਣ ਦੀ। ਇਸ ਕਰਕੇ ਆਪਾਂ ਇਹ ਕੈਂਪ ਲਾਉਂਦੇ ਆ, ਗੁਰਮਤਿ ਸਿੱਖਿਆ ਕੈਂਪ ਛੁੱਟੀਆਂ ਵਿੱਚ ਇਸੇ ਕਰਕੇ ਲਾਉਂਦੇ ਆ ਕਿ ਚੰਗੀਆਂ ਗੱਲਾਂ ਸਿੱਖੀਏ, ਚੰਗੀਆਂ ਗੱਲਾਂ ਸਾਨੂੰ ਉੱਥੋਂ ਮਿਲਣ, ਤਾਂ ਕਿ ਅਸੀਂ ਆਪਣੇ ਮਾਤਾ ਪਿਤਾ ਦੀ, ਆਪਣੇ ਸਮਾਜ ਦੀ, ਪਿੰਡ ਜਾ ਕੇ ਆਪਣੇ ਨਗਰ ਦੀ ਚੰਗੇ ਕੰਮਾਂ ਵਿੱਚ, ਚੰਗੀਆਂ ਗੱਲਾਂ ਵਿੱਚ ਸਹਾਇਤਾ ਕਰ ਸਕੀਏ, ਤੁਹਾਡਾ ਨਾਂ ਰੋਸ਼ਨ ਹੋਏ। ਇੱਕ ਹੋਰ ਮੈਂ ਤੁਹਾਨੂੰ ਛੋਟੇ ਜਿਹੇ ਬੱਚੇ ਦੀ ਘਟਨਾ ਸੁਣਾਉਣਾ, ਐਸੇ ਧਰਤੀ ਦੀ, ਮਸਤੂਆਣੇ ਦੀ। ਇੱਕ ਬੱਚਾ ਆਪਣੀ ਮਾਂ ਨਾਲ ਉਂਗਲੀ ਫੜ ਕੇ ਸੱਤ ਸਾਲ ਦੀ ਉਮਰ ਦੇ ਵਿੱਚ ਇੱਥੇ ਮਸਤੂਆਣਾ ਸਾਹਿਬ ਸੰਤ ਬਾਬਾ ਅਤਰ ਸਿੰਘ ਜੀ ਪਾਸ ਆਇਆ। ਉਸ ਬੱਚੇ ਦੀ ਮਾਂ ਕਹਿਣ ਲੱਗੀ ਸੰਤ ਬਾਬਾ ਅਤਰ ਸਿੰਘ ਜੀ ਨੂੰ ਕਿ ਬਾਬਾ ਜੀ, ਤੁਸੀਂ ਵਿੱਦਿਆ ਦਾ ਪ੍ਰਵਾਹ ਚਲਾ ਰਹੇ ਹੋ, ਕਿਉਂਕਿ ਵਿੱਦਿਆ ਤੇ ਐਜੂਕੇਸ਼ਨ ਤੇ ਸੰਤ ਬਾਬਾ ਅਤਰ ਸਿੰਘ ਜੀ ਨੇ ਬਹੁਤ ਜ਼ੋਰ ਦਿੱਤਾ। ਇਸੇ ਕਰਕੇ ਅੱਜ ਇੰਨੇ ਵਿੱਦਿਅਕ ਅਦਾਰੇ ਇੱਥੇ ਨੇ, ਇਹ ਉਹੀ ਮਿਸ਼ਨ ਹੈ। ਇੰਨੇ ਕਾਲਜ, ਸਕੂਲ ਜਿਹੜੇ ਚੱਲ ਰਹੇ ਨੇ, ਇਹ ਸੰਤ ਬਾਬਾ ਅਤਰ ਸਿੰਘ ਜੀ ਦਾ ਮਿਸ਼ਨ ਸੀ। ਉਹ ਮਾਂ ਆਈ, ਉਹ ਕਹਿਣ ਲੱਗੀ, ਕਹਿੰਦੀ ਬਾਬਾ ਜੀ ਆਹ ਬੱਚੇ ਦੇ ਸਿਰ ਤੇ ਹੱਥ ਰੱਖੋ, ਇਹ ਚੰਗੀ ਵਿੱਦਿਆ ਲੈ ਜੇ, ਚੰਗੀ ਵਿੱਦਿਆ ਪੜ੍ਹ ਲੇ।
ਤੇ ਉਹ ਬੱਚ- ਸੰਤ ਬਾਬਾ ਅਤਰ ਸਿੰਘ ਜੀ ਕਹਿੰਦੇ, ਕਿਉਂਕਿ ਬੱਚਿਓ, ਜਿਹੜੇ ਮਹਾਪੁਰਸ਼ ਸੰਤ ਹੁੰਦੇ ਨੇ, ਉਹ ਸਾਡਾ ਮਸਤਕ ਵੀ ਦੇਖ ਲੈਂਦੇ ਨੇ। ਜਿਵੇਂ ਸਿਆਣੇ ਲੋਕ, ਦਾਰਸ਼ਨਿਕ ਲੋਕ, ਫਿਲਾਸਫਰ ਲੋਕ, ਉਹ ਅੱਧਾ ਸਾਡਾ ਜਿਹੜਾ ਗੈਸ ਹੈ ਬੰਦੇ ਦਾ, ਉਹ ਚਿਹਰਾ ਵੇਖ ਕੇ, ਮਸਤਕ ਵੇਖ ਕੇ ਉਹ ਅੱਧਾ ਗੈਸ ਲਾ ਲੈਂਦੇ ਨੇ ਵੀ ਇਹ ਇਨਸਾਨ ਕਿਹੋ ਜਿਹਾ ਹੈ, ਬਗੈਰ ਬੋਲਣ ਤੋਂ। ਦਾਰਸ਼ਨਿਕ, ਫਿਲਾਸਫਰ, ਸੰਤ ਮਹਾਂਪੁਰਸ਼, ਔਰ ਜਿਨ੍ਹਾਂ ਦੇ ਅੰਦਰ ਗੁਰੂ ਦਾ ਗਿਆਨ ਹੁੰਦਾ ਹੈ, ਬਖਸ਼ਿਸ਼ ਹੁੰਦੀ ਹੈ, ਬਗੈਰ ਬੋਲੇ ਤੋਂ ਅੱਧਾ ਮਸਤਕ ਦੇਖ ਕੇ ਸੰਤ ਬਾਬਾ ਅਤਰ ਸਿੰਘ ਜੀ ਕਹਿਣ ਲੱਗੇ ਵੀ ਆਹ ਬੱਚਾ ਮਾਤਾ ਜੀ, ਇਹ ਤਾਂ ਇੰਨੀ ਵਿੱਦਿਆ ਹਾਸਲ ਕਰੂ, ਇਹ ਤਾਂ ਫੌਜਾਂ ਦਾ ਵੱਡਾ ਅਫਸਰ ਬਣੂ, ਫੌਜਾਂ ਦਾ। ਉਹ ਬੱਚਾ ਕੌਣ ਸੀ? ਉਸ ਬੱਚ- ਉਹ ਬੱਚਾ ਵੱਡਾ ਹੋਇਆ, ਉਹ ਫੌਜ ਵਿੱਚ ਭਰਤੀ ਹੋਇਆ। ਫੌਜ ਵਿੱਚ ਭਰਤੀ ਹੋ ਕੇ ਲੈਫਟੀ ਜਰਨਲ ਜਨਰਲ ਦੀ ਪੋਸਟ ਤੇ ਚਲਿਆ ਗਿਆ, ਫੌਜਾਂ ਦਾ ਮੁਖੀ। ਉਹੀ ਬੱਚਾ ਪੈਂਹਠ ਉੱਨੀ ਸੌ ਪੈਂਹਠ ਵਿੱਚ ਜਦੋਂ ਪਾਕਿਸਤਾਨ ਨਾਲ ਲੜਾਈ ਲੱਗੀ, ਉਹੀ ਨੌਜਵਾਨ, ਉਹੀ ਬੱਚਾ ਸੀ ਜਿਹੜਾ ਸੱਚਖੰਡ ਹਰਮੰਦਰ ਸਾਹਿਬ, ਬੱਚਿਓ, ਆਪਾਂ ਦਰਸ਼ਨ ਕਰ ਰਹੇ ਹਾਂ। ਜੇ ਉਹ ਬੱਚਾ ਜਿਹੜਾ ਵੱਡਾ ਹੋਇਆ, ਜਿਹਨੇ ਚੰਗੀ ਸਿੱਖਿਆ ਲਈ, ਜਿਹਨੇ ਗੁਰਮਤਿ ਦੀ ਸਿੱਖਿਆ ਲਈ, ਉਹ ਵੱਡਾ ਹੋਇਆ, ਫੌਜ ਵਿੱਚ ਭਰਤੀ ਹੋਇਆ, ਜਰਨਲ ਬਣਿਆ। ਉਹਦਾ ਨਾਮ ਕੀ ਸੀ? ਜਰਨਲ ਹਰਬਖਸ਼ ਸਿੰਘ, ਬਡਰੁੱਖਾਂ ਪਿੰਡ ਦਾ। ਕੀ ਸੀਗਾ? ਜਰਨਲ ਹਰਬਖਸ਼ ਸਿੰਘ। ਪੈਂਹਠ ਦੀ ਲੜਾਈ ਵਿੱਚ ਨਹੀਂ ਤਾਂ ਸੱਚਖੰਡ ਹਰਮੰਦਰ ਸਾਹਿਬ ਹੀ ਸਾਨੂੰ ਪਾਸਪੋਰਟ ਬਣਾ ਕੇ ਜਾਣਾ ਪੈਣਾ ਸੀ। ਇਹ ਵੀ ਪਾਕਿਸਤਾਨ ਨੇ ਸਾਰੀ ਜਗ੍ਹਾ ਰੋਕ ਲਈ ਸੀ, ਪਰ ਇੱਕੋ ਉਹੀ ਬੱਚਾ ਜਿਹੜਾ ਵੱਡਾ ਹੋਇਆ, ਜਿਹਨੇ ਚੰਗੀ ਸਿੱਖਿਆ ਲਈ, ਉਹ ਜਰਨਲ ਜਰਨਲ ਬਣਿਆ ਫੌਜਾਂ ਦਾ, ਹਰਬਖਸ਼ ਸਿੰਘ। ਉਸ ਨੇ ਪਾਕਿਸਤਾਨ ਦੀਆਂ ਫੌਜਾਂ ਨੂੰ ਹਰਾ ਕੇ ਸੱਚਖੰਡ ਹਰਮੰਦਰ ਸਾਹਿਬ ਤੋਂ ਅੱਗੇ ਨਨਕਾਣਾ ਸਾਹਿਬ ਦੇ ਉਥੋਂ ਤੱਕ ਜਿਹੜਾ ਸੀ ਸਾਰੀ ਹੱਦਬੰਦੀ ਸੀ, ਉੱਥੇ ਤੱਕ ਸਾਡੇ ਦੇਸ਼ ਨੂੰ ਉੱਥੇ ਤੱਕ ਰੋਕ ਕੇ ਦਿੱਤੀ। ਨਹੀਂ ਤਾਂ ਉਸ ਸਮੇਂ ਪਾਕਿਸਤਾਨ ਦੀ ਸੈਨਾ ਨੇ ਅੰਬਾਲੇ ਤੱਕ ਪਹੁੰਚਣ ਦਾ ਪ੍ਰੋਗਰਾਮ ਸੀ, ਅੰਬਾਲੇ ਤੱਕ ਸਾਡਾ ਦੇਸ਼ ਉਹਨੇ ਦੱਬ ਲੈਣਾ ਸੀ ਉਹਨਾਂ ਨੇ। ਉਹ ਬੱਚਾ ਚੰਗੀ ਸਿੱਖਿਆ ਲਈ। ਇਸੇ ਕਰਕੇ ਬੱਚਿਓ, ਆਹ ਬੱਚੇ ਟ੍ਰੇਨਿੰਗ ਕੈਂਪ ਜਿਹੜੇ ਹੁੰਦੇ ਨੇ, ਗੁਰਮਤਿ ਟ੍ਰੇਨਿੰਗ ਕੈਂਪ ਹੁੰਦੇ ਨੇ, ਚੰਗੀਆਂ ਗੱਲਾਂ ਸਿੱਖਣ ਲਈ, ਚੰਗੇ ਵਿਚਾਰ ਸਿੱਖਣ ਲਈ, ਔਰ ਚੰਗੀਆਂ ਗੱਲਾਂ ਉਹ ਸਾਡੇ ਜੀਵਨ ਵਿੱਚ ਕੰਮ ਆਉਣ, ਅਸੀਂ ਹੋਰਾਂ ਦੇ ਕੰਮ ਆਈਏ। ਇਸ ਕਰਕੇ ਇੱਥੋਂ ਅਸੀਂ ਤਿੰਨ ਦਿਨਾਂ ਵਿੱਚ ਕੁਝ ਲੈ ਕੇ ਜਾਣਾ, ਪੱਲੇ ਬੰਨ੍ਹ ਕੇ ਜਾਣਾ। ਆਓ, ਅਗਲਾ ਹੁਣ ਜਿਹੜਾ ਪ੍ਰੋਗਰਾਮ ਹੈ ਤੁਹਾਡਾ ਕੁਇਜ਼ ਦਾ, ਕਿਸ ਤਰ੍ਹਾਂ ਸਾਰੇ ਦਿਨ ਦਾ।
ਬੋਲਣਾ ਦੋ ਚਾਰ ਮਿੰਟ ਹੋਰ ਬੋਲੇ, ਮੈਂ ਮਾੜਾ ਇੱਕ ਮਿੰਟ ਬੱਚਿਆਂ ਦੀ ਉਹ ਲੈ ਲੈਣਾ ਸੀ, ਪੜ੍ਹਾਈ ਤਿਆਰ ਕਰ।
ਨਾ ਨਾ, ਕੋਈ ਕੋਈ ਕੋਈ। ਅਗਲਾ ਜਿਹੜਾ ਤੁਹਾਡਾ ਹੁਣ ਕ- ਅ, ਸਾਰੇ ਦਿਨ ਦਾ ਜੋ ਜ- ਬਣਾਇਆ ਹੋਇਆ ਪ੍ਰੋਗਰਾਮ, ਉਹ ਮਾਸਟਰ ਕਰਮਜੀਤ ਸਿੰਘ ਜੀ ਦੱਸਣਗੇ। ਇਸੇ ਤਰ੍ਹਾਂ ਫਿਰ ਇਸੇ ਤਰ੍ਹਾਂ ਤੁਸੀਂ ਸਾਰਿਆਂ ਨੇ ਏਕਤਾ ਔਰ ਟਿਕਾ ਬਣਾ ਕੇ ਰੱਖਣਾ। ਬਹੁਤ ਸੋਹਣਾ, ਤੁਸੀਂ ਬਿਲਕੁਲ ਰੌਲਾ ਨਹੀਂ ਪਾਇਆ ਟਿਕਾ ਨਾਲ ਬੱਚਿਓ। ਇਸੇ ਤਰ੍ਹਾਂ ਹੀ ਸਾਰਾ ਦਿਨ ਆਪਾਂ ਇਸੇ ਤਰ੍ਹਾਂ ਹੀ ਚੱਲਣਾ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।